ਚੋਣਾਂ ਤੋਂ ਪਹਿਲਾਂ ਨਿਊ ਡੈਮੋਕ੍ਰੈਟਿਕ ਪਾਰਟੀ ਦੇ ਨੇਤਾ jagmeet singh ਨੂੰ ਵੱਡਾ ਝਟਕਾ ਲੱਗਾ ਹੈ। ਅੰਕੜਿਆਂ ਮੁਤਾਬਕ ਬ੍ਰਿਟਿਸ਼ ਕੋਲੰਬੀਆ ਦਾ ਚੋਣ ਦ੍ਰਿਸ਼ ਤਬਦੀਲ ਹੋ ਰਿਹਾ ਹੈ, ਜੋ ਦਰਸਾਉਂਦਾ ਹੈ ਕਿ jagmeet singh ਸਮੇਤ ਪ੍ਰਮੁੱਖ ਪਾਰਟੀ ਨੇਤਾਵਾਂ ਨੂੰ ਸੱਤਾ ਤੋਂ ਬਾਹਰ ਹੋਣਾ ਪੈ ਸਕਦਾ ਹੈ। ਜਨਸੰਖਿਆ ਤਬਦੀਲੀਆਂ ਅਤੇ ਵੋਟਰ ਚਿੰਤਾਵਾਂ ਚੋਣ ਨਤੀਜੇ ਬਦਲਣ ਦੀ ਤਿਆਰੀ ਵਿੱਚ ਹਨ। NDP ਨੇਤਾ jagmeet singh ਅਤੇ ਗ੍ਰੀਨ ਪਾਰਟੀ ਨੇਤਾ ਦੇ ਇੱਕ ਸਮੇਂ ਦੀ ਮਜ਼ਬੂਤ ਪਕੜ ਹੁਣ ਜੰਗ ਦਾ ਮੈਦਾਨ ਬਣ ਗਈ ਹੈ, ਜੋ ਰਾਜਨੀਤਿਕ ਅਸਥਿਰਤਾ ਦੇ ਇੱਕ ਵਿਸ਼ਾਲ ਰੁਝਾਨ ਨੂੰ ਦਰਸਾਉਂਦੇ ਹਨ। ਬਰਨਬੀ ਸੈਂਟਰਲ ਵਿੱਚ ਅੰਕੜੇ ਇੱਕ ਸਪਸ਼ਟ ਤਸਵੀਰ ਪੇਸ਼ ਕਰਦੇ ਹਨ। ਲਿਬਰਲ ਉਮੀਦਵਾਰ ਚਾਂਗ ਦੇ 38% ਵੋਟਾਂ ਨਾਲ ਜਿੱਤਣ ਦਾ ਅਨੁਮਾਨ ਹੈ, ਜਦੋਂ ਕਿ singh 29% ਨਾਲ ਪਿੱਛੇ ਹਨ। ਦੱਸਦੇ ਕਿ 338 ਕੈਨੇਡਾ ਦੁਆਰਾ ਕੀਤੇ ਗਏ ਇੱਕ ਪੋਲ ਅਨੁਸਾਰ NDP ਨੇਤਾ ਕੰਜ਼ਰਵੇਟਿਵ ਦੇ ਜੇਮਸ ਯਾਨ ਤੋਂ 32% ਨਾਲ ਤੀਜੇ ਸਥਾਨ ਤੇ ਰਹਿਣ ਦੀ ਸੰਭਾਵਨਾ ਹੈ। ਹਰੇਕ ਅਨੁਮਾਨ ਵਿੱਚ ਗਲਤੀ ਦਾ 8% ਫਰਕ ਹੈ। ਇਹ ਅੰਕੜੇ NDP ਨੂੰ ਉਸਦੇ ਸ਼ਹਿਰੀ ਆਧਾਰ ਨੂੰ ਬਣਾਈ ਰੱਖਣ ਵਿੱਚ ਦਰਪੇਸ਼ ਚੁਣੌਤੀਆਂ ਨੂੰ ਉਜਾਗਰ ਕਰਦੇ ਹਨ। NDP ਦੇ ਸਾਬਕਾ ਨੇਤਾ ਥਾਮਸ ਮਕਲੇਅਰ ਦੀ singh ਦੀ ਲੀਡਰਸ਼ਿਪ ਬਾਰੇ ਚੇਤਾਵਨੀ ਪਾਰਟੀ ਦੇ ਆਰਥਿਕ ਰੁਤਬੇ ਤੋਂ ਹੇਠਾਂ ਡਿੱਗਣ ਦੇ ਅਨੁਮਾਨਾਂ ਦੇ ਨਾਲ-ਨਾਲ ਉੱਚ ਦਬਾਅ ਨੂੰ ਉਜਾਗਰ ਕਰਦੀ ਹੈ। ਦੱਸ ਕਿ singh ਅਤੇ ਮੇ ਦੀ ਸੰਭਾਵੀ ਨੁਕਸਾਨ ਸਿਰਫ ਵਿਅਕਤੀਗਤ ਨੇਤਾਵਾਂ ਬਾਰੇ ਨਹੀਂ ਹਨ, ਇਹ ਜਨਸੰਖਿਆ ਤਬਦੀਲੀਆਂ ਤੇ ਵੋਟਰਾਂ ਦੀ ਬੇਚੈਨੀ ਦੇ ਇੱਕ ਵਿਆਪਕ ਰੁਝਾਨ ਨੂੰ ਦਰਸਾਉਂਦੇ ਹਨ, ਖਾਸ ਕਰਕੇ ਨੌਜਵਾਨ ਉਪਨਗਰੀय ਵੋਟਰਾਂ ਵਿੱਚ। ਬਰਨਬੀ ਸੈਂਟਰਲ ਵਿੱਚ ਲਿਬਰਲ ਦੇ ਜਿੱਤ ਦੀ ਸੰਭਾਵਨਾ ਹੈਰਾਨ ਕਰਨ ਵਾਲੀਆਂ ਹਨ, ਜਿਸ ਵਿੱਚ ਚਾਂਗ ਦੇ ਜਿੱਤਣ ਦੀ ਸੰਭਾਵਨਾ ਹੈ 80%, ਜਦਕਿ singh ਦੇ ਜਿੱਤਣ ਦੀ ਸੰਭਾਵਨਾ ਸਿਰਫ 4% ਹੈ। ਇਹ ਸਪਸ਼ਟ ਅੰਤਰ ਲਿਬਰਲਾਂ ਦੀ ਮਹੱਤਵਪੂਰਨ ਗਤੀ ਨੂੰ ਉਜਾਗਰ ਕਰਦਾ ਹੈ। ਦੱਸਦੀ ਕਿ ਚੋਣਾਂ ਤੋਂ ਪਹਿਲਾਂ ਨਿਊ ਡੈਮੋਕ੍ਰੈਟਿਕ ਪਾਰਟੀ ਦੇ ਨੇਤਾ jagmeet singh ਨੂੰ ਵੱਡਾ ਝਟਕਾ ਲੱਗਾ ਹੈ। ਅੰਕੜਿਆਂ ਅਨੁਸਾਰ ਬ੍ਰਿਟਿਸ਼ ਕੋਲੰਬੀਆ ਦਾ ਚੋਣ ਦ੍ਰਿਸ਼ ਤਬਦੀਲ ਹੋ ਰਿਹਾ ਹੈ, ਜੋ ਦਰਸਾਉਂਦਾ ਹੈ ਕਿ jagmeet singh ਸਮੇਤ ਪ੍ਰਮੁੱਖ ਪਾਰਟੀ ਨੇਤਾਵਾਂ ਨੂੰ ਸੱਤਾ ਤੋਂ ਬਾਹਰ ਹੋਣਾ ਪੈ ਸਕਦਾ ਹੈ। ਦੱਸਦੇ ਕਿ ਜਨਸੰਖਿਆ ਤਬਦੀਲੀਆਂ ਤੇ ਵੋਟਰ ਚਿੰਤਾਵਾਂ ਚੋਣ ਨਤੀਜੇ ਬਦਲਣ ਦੀ ਤਿਆਰੀ ਵਿੱਚ ਹਨ।